ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਹੁਣ ਕਥਾ ਸ਼ੁਰੂ ਕਰਨ ਲੱਗੇ ਹਾਂ। ਦਸ਼ਮੇਸ਼ ਪਿਤਾ ਜੀ ਦਿੱਲੀ ਤੋਂ ਨੰਦੇੜ। ਦਸ਼ਮੇਸ਼ ਪਿਤਾ ਜੀ ਨੇ ਕੁਝ ਕੁ ਮਹੀਨੇ ਦਿੱਲੀ ਵਿੱਚ ਰਹਿ ਕੇ ਨੰਦੇੜ ਦੱਖਣ ਨੂੰ ਤਿਆਰੀ ਕਰ ਲਈ। ਮਾਤਾ ਸੁੰਦਰ ਕੌਰ ਜੀ ਨੂੰ ਦਿੱਲੀ ਵਿੱਚ ਰਹਿਣ ਦਾ ਆਦੇਸ਼ ਦਿੱਤਾ ਅਤੇ ਮਾਤਾ ਸਾਹਿਬ ਕੌਰ ਜੀ ਨੂੰ ਨਾਲ ਲੈ ਕੇ ਗੁਰੂ ਜੀ ਸ੍ਰੀ ਹਜ਼ੂਰ ਸਾਹਿਬ ਨੂੰ ਸਿੰਘਾਂ ਨਾਲ ਨੰਦੇੜ ਨੂੰ ਚੱਲ ਪਏ। ਦਿੱਲੀ ਦੀ ਸੰਗਤ ਨੇ ਦਿੱਲੀ ਦਰਵਾਜ਼ੇ ਦੇ ਬਾਹਰ ਜ਼ਮੀਨ ਖਰੀਦ ਕੇ ਮਲਕੀਅਤ ਗੁਰੂ ਗੋਬਿੰਦ ਸਿੰਘ ਸੁਪੁੱਤਰ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਮ ਕਰਵਾ ਕੇ ਉੱਤੇ ਮਾਤਾ ਜੀ ਦੇ ਰਹਿਣ ਲਈ ਹਵੇਲੀ ਬਣਾ ਦਿੱਤੀ। ਇਸੇ ਹੀ ਥਾਂ 'ਤੇ ਗੁਰਦੁਆਰਾ ਮਾਤਾ ਸੁੰਦਰੀ ਜੀ ਸੁਸ਼ੋਭਿਤ ਹੈ। ਦਸ਼ਮੇਸ਼ ਪਿਤਾ ਜੀ ਬਹੁਤ ਸਾਰੇ ਸਥਾਨਾਂ ਨਗਰਾਂ ਤੋਂ ਹੁੰਦੇ ਹੋਏ ਅਗਸਤ 1708 ਨੂੰ ਸ੍ਰੀ ਸੱਚਖੰਡ ਹਜ਼ੂਰ ਸਾਹਿਬ ਨੰਦੇੜ ਪਹੁੰਚੇ। ਉਸ ਦਿਨ ਸ਼ੁੱਕਰਵਾਰ ਅੱਸੂ ਦੀ 3 ਅਤੇ ਸੰਮਤ 1765 ਸੀ। ਪੁਰਖ ਭਗਵੰਤ ਦੇ ਲਿਖਾਰੀ ਪ੍ਰਿੰਸੀਪਲ ਸਤਬੀਰ ਸਿੰਘ ਦੀ ਲਿਖਤ ਅਨੁਸਾਰ ਸਤਿਗੁਰੂ ਜੀ ਨੰਦੇੜ 3 ਸਤੰਬਰ 1708 ਈਸਵੀ ਨੂੰ ਪੁੱਜੇ। ਪੰਜਾਬ ਦਾ ਇਤਿਹਾਸ ਦਾ ਕਰਤਾ ਲਿਖਦਾ ਹੈ ਕਿ ਦਸ਼ਮੇਸ਼ ਪਿਤਾ ਜੀ ਨੂੰ ਸਰਹੰਦ ਤੋਂ ਆਏ ਜਮਸ਼ੇਦ ਖਾਨ ਨੇ ਸ਼ਾਮ ਨੂੰ ਨੰਦੇੜ ਪਹੁੰਚਾ ਕੇ ਪੇਟ ਵਿੱਚ ਕਟਾਰ ਮਾਰ ਦਿੱਤੀ ਸੀ, ਜਿਸ ਕਰਕੇ ਸਤਿਗੁਰੂ ਜੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਸਨ ਅਤੇ ਉਹ ਜ਼ਖਮੀ ਹਾਲਤ ਵਿੱਚ ਸਿਰਫ 4-5 ਦਿਨ ਹੀ ਕੱਟ ਸਕੇ ਸਨ। ਇਸ ਕਰਕੇ ਦਸ਼ਮੇਸ਼ ਪਿਤਾ ਜੀ ਨੇ ਆਪਣੇ ਅੰਤਮ ਸਮੇਂ ਜਿੱਥੇ ਆਤਮਿਕ ਗੁਰਿਆਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੌਂਪੀ ਸੀ, ਉੱਥੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰਕੇ ਸਰੀਰਕ ਰੂਪ ਵਿੱਚ ਅਗਵਾਈ ਪੰਜ ਪਿਆਰਿਆਂ ਦੀ ਨਿਗਰਾਨੀ ਹੇਠਾਂ ਬੰਦਾ ਸਿੰਘ ਬਹਾਦਰ ਨੂੰ ਸੌਂਪ ਦਿੱਤੀ ਸੀ। ਬਾਬਾ ਬੰਦਾ ਸਿੰਘ ਬਹਾਦਰ ਇੱਕ ਪੂਰੀ ਤਰ੍ਹਾਂ ਸਿੱਖਿਅਤ ਸੈਨਿਕ, ਜਰਨੈਲ, ਖਾਲਸਾਈ ਰਹਿਤ ਮਰਯਾਦਾ ਦਾ ਧਾਰਨੀ ਅਤੇ ਪੰਜਾਬ ਦੇ ਹਾਲਾਤਾਂ ਤੋਂ ਪੂਰੀ ਤਰ੍ਹਾਂ ਜਾਣੂ ਸੀ। ਸਤਿਗੁਰੂ ਜੀ ਦਾ ਹੁਕਮ ਮੰਨ ਕੇ ਤਬ ਹੀ ਬੰਦੇ ਬੰਦ ਕਰ ਹਾਥ, ਹਮ ਮਾਨੇਂਗੇ ਸਿੰਘਨ ਬਾਤ, ਭੀੜ ਪੜੇ ਜੈ ਹਮ ਪਰ ਆਏ, ਤੈ ਤੁਮ ਕਰਨੀ ਮਮ ਬਨੇ ਸਹਾਇ। ਗੁਰੂ ਜੀ ਨੇ ਬਾਬਾ ਬੰਦਾ ਸਿੰਘ ਜੀ ਨੂੰ ਪੰਜ ਤੀਰ ਤੇ 25 ਸਿੰਘਾਂ ਨਾਲ ਦੇ ਕੇ 1708 ਈਸਵੀ ਨੂੰ ਪੰਜਾਬ ਵੱਲ ਤੋਰ ਦਿੱਤਾ।
ਮਿਸਟਰ ਜੋਹਲ ਸਰਮਲ ਅੰਗਰੇਜ਼ੀ ਸਫ਼ੀਰ ਦੀ ਲਿਖਤ ਮੁਤਾਬਕ ਬੰਦਾ ਸਿੰਘ ਬਹਾਦਰ ਨੇ 12 ਮਈ 1710 ਈਸਵੀ ਨੂੰ ਆਪਣੇ ਸਾਥੀਆਂ ਨਾਲ ਸਰਹੰਦ ਤੋਂ 10 ਮੀਲ ਚੱਪੜਚਿੱਲੀ ਦੇ ਸਥਾਨ 'ਤੇ ਘਮਾਸਾਨ ਯੁੱਧ ਲੜਿਆ। ਵਜ਼ੀਰ ਖਾਂ ਦੀ 15,000 ਫੌਜ ਸ੍ਰੀ ਮੁਹੰਮਦ ਹਸੀਮ ਖਾਫੀ ਖਾਂ ਦੀ ਆਪਣੀ ਪੁਸਤਕ ਮੁਤਾਬਕ ਉਤਰ ਉਲ ਲਬਾਬ ਅਨੁਸਾਰ 14 ਮਈ 1710 ਈਸਵੀ ਨੂੰ ਸਰਹੰਦ ਫਤਿਹ ਹੋਣ 'ਤੇ ਬੰਦਾ ਸਿੰਘ ਬਹਾਦਰ ਆਪਣੀ ਫੌਜ ਨਾਲ ਸਰਹੰਦ ਵਿੱਚ ਦਾਖਲ ਹੋਇਆ। 28 ਫਰਵਰੀ 1712 ਵਿੱਚ ਬਹਾਦਰ ਸ਼ਾਹ ਦੀ ਮੌਤ ਹੋ ਗਈ। ਬਹਾਦਰ ਸ਼ਾਹ ਦੀ ਮੌਤ ਪਿੱਛੋਂ ਉਸ ਦਾ ਪੁੱਤਰ ਤਖ਼ਤ 'ਤੇ ਬੈਠਾ। ਆਖਰ ਬੰਦਾ ਸਿੰਘ ਆਪਣੇ ਸਾਥੀਆਂ ਸਮੇਤ ਗੁਰਦਾਸ ਨੰਗਲ ਦੀ ਗੜ੍ਹੀ ਵਿੱਚ ਇੱਕ ਕੱਚੀ ਹਵੇਲੀ ਵਿੱਚ ਮੋਰਚੇ ਲਾ ਕੇ ਬੈਠ ਗਿਆ। ਅੰਤ ਵਿੱਚ 8 ਮਹੀਨੇ ਬਾਅਦ ਬੰਦਾ ਸਿੰਘ 740 ਸਾਥੀਆਂ ਸਮੇਤ ਫੜਿਆ ਗਿਆ। 2000 ਸਿੰਘਾਂ ਦੇ ਸਿਰ ਕੱਟ ਕੇ ਗਾਜ਼ੀ ਨੇਜ਼ਿਆਂ 'ਤੇ ਟੰਗ ਕੇ ਦਿੱਲੀ ਪੁੱਜੇ। 9 ਜੂਨ 1716 ਈਸਵੀ ਨੂੰ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ ਗਿਆ। ਸੰਨ 1711 ਈਸਵੀ ਨੂੰ ਜਨਮੇ ਪੁੱਤਰ ਅਜੇ ਸਿੰਘ, ਜੋ ਕਿ 5 ਸਾਲ ਦਾ ਸੀ, ਉਸ ਨੂੰ ਕਤਲ ਕਰਕੇ ਉਸ ਦਾ ਕਲੇਜਾ ਬੰਦਾ ਸਿੰਘ ਜੀ ਦੇ ਮੂੰਹ ਵਿੱਚ ਪਾਇਆ ਗਿਆ। ਪੁਰਾਤਨ ਲਿਖਾਰੀਆਂ ਤੋਂ ਇਲਾਵਾ ਪ੍ਰਿੰਸੀਪਲ ਸਤਬੀਰ ਸਿੰਘ, ਡਾਕਟਰ ਗੰਡਾ ਸਿੰਘ, ਸਰਦਾਰ ਭਜਨ ਸਿੰਘ ਦਿੱਲੀ, ਸਰਦਾਰ ਪਿਆਰਾ ਸਿੰਘ ਦਾਤਾ, Sardar Iqbal Singh, Punjab Police commandant Jalandhar, doctor Harjinder Singh Dalgir, principal Jodh Singh, principal Teja Singh, Piara Singh, Padam Singh, Surinderjit Singh Pal. Bhai Vir Singh, doctor Sukhdial Singh, doctor Fauja Singh, Sardar Kirpal Singh ਤੋਂ ਇਲਾਵਾ ਸਿੱਖ ਇਤਿਹਾਸਕਾਰ ਨਵੀਸਾ ਮੁਹੰਮਦ ਕਾਸਿਮ, ਮੁਹੰਮਦ ਹਾਦੀ, ਕਾਮਬਰ ਖਾਫੀ, ਖਾਫੀ ਖਾਨ, ਮੁਹੰਮਦ ਸ਼ਫੀ ਵਾਹਿਦ, ਅਤੇ ਬਹੁਤ ਸਾਰੇ ਅੰਗਰੇਜ਼ ਇਤਿਹਾਸਕਾਰਾਂ ਨੇ ਬੰਦਾ ਸਿੰਘ ਬਹਾਦਰ ਦੇ ਜੀਵਨ ਤੇ ਆਪਣੀ ਖੋਜ ਤੇ ਅੱਖੀਂ ਡਿੱਠੇ ਮੁਤਾਬਕ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਿੱਖ ਫੌਜਾਂ ਦਾ ਮਹਾਨ ਜਰਨੈਲ ਤੇ ਸਿੱਖ ਲਹਿਰ ਦਾ ਮੋਢੀ ਲਿਖਿਆ ਹੈ। ਬਾਬਾ ਬੰਦਾ ਸਿੰਘ ਜੀ ਦੇ ਪੰਜਾਬ ਆਉਣ ਨਾਲ ਸਿੱਖ ਧਰਮ ਦੇ ਇਤਿਹਾਸ ਵਿੱਚ ਇੱਕ ਨਵਾਂ ਮੋੜ ਆਇਆ। ਸਿੱਖ ਰਾਜ ਦੀ ਸਥਾਪਨਾ ਕਰਕੇ ਜ਼ੁਲਮੀ ਮੁਗਲ ਰਾਜ ਨੂੰ ਖਤਮ ਕਰਨ ਲਈ ਇੱਕ ਨਵੀਂ ਲਹਿਰ ਨੇ ਜਨਮ ਲਿਆ। ਇਸ ਕਰਕੇ ਬਾਬਾ ਬੰਦਾ ਸਿੰਘ ਜੀ ਨੂੰ 18ਵੀਂ ਸਦੀ ਦੀ ਸਿੱਖ ਲਹਿਰ ਦਾ ਮੋਢੀ ਮੰਨਿਆ ਜਾਂਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਇੱਕ ਮਹਾਨ ਸਿੱਖ ਨੇਤਾ, ਇੱਕ ਬਹਾਦਰ ਸਿਪਾਹੀ, ਨਿਡਰ ਤੇ ਕੁਸ਼ਲ ਜਰਨੈਲ ਤੇ ਗੁਰਸਿੱਖ ਜੀਵਨ ਜਿਉਣ ਵਾਲੇ ਮਹਾਨ ਇਨਸਾਨ ਸਨ। ਸ੍ਰੀ ਸੱਚਖੰਡ ਹਜ਼ੂਰ ਸਾਹਿਬ ਜੀ ਨੰਦੇੜ ਤੋਂ ਦਸ਼ਮੇਸ਼ ਪਿਤਾ ਜੀ ਨੇ ਜਿਸ ਕਾਰਜ ਲਈ ਉਹਨਾਂ ਦੀ ਚੋਣ ਕੀਤੀ ਸੀ, ਉਹ ਉਸ 'ਤੇ ਪੂਰੇ ਉਤਰੇ। ਬਾਬਾ ਬੰਦਾ ਸਿੰਘ ਜੀ ਨੇ ਸਿੱਖੀ ਸਿਦਕ, ਹੌਸਲੇ ਤੇ ਹਿੰਮਤ ਕਦੀ ਨਹੀਂ ਹਾਰੀ ਅਤੇ ਹਰ ਹਾਲਤ ਵਿੱਚ ਸਿੱਖੀ ਮਰਯਾਦਾ ਵਿੱਚ ਪਰਪੱਕ ਰਹੇ। ਅੰਤ ਵਿੱਚ ਕਿਹਾ ਜਾ ਸਕਦਾ ਹੈ ਕਿ ਬਾਬਾ ਬੰਦਾ ਸਿੰਘ ਬਹਾਦਰ ਦੀਨ ਦੁਖੀ, ਗਰੀਬਾਂ ਤੇ ਨੀਵੀਆਂ ਜਾਤਾਂ ਦੇ ਲੋਕਾਂ ਦਾ ਮਸੀਹਾ ਸੀ। ਸੰਖੇਪ ਵਿੱਚ ਇਹ ਕਹਿਣਾ ਬਣਦਾ ਹੈ ਕਿ ਗੁਰੂ ਕਾਲ ਤੋਂ ਬਾਅਦ ਦੇ ਸਿੱਖ ਇਤਿਹਾਸ ਦਾ ਚਾਨਣ ਮਨਾਰਾ ਬਾਬਾ ਬੰਦਾ ਸਿੰਘ ਜੀ ਬਹਾਦਰ ਹੀ ਸੀ। ਇੱਥੋਂ ਸਮਾਪਤ ਕਰਦੇ ਹਾਂ।